ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਾਚੀ ਸੁਣ ਪੁਕਾਰ, ਸਾਚੀ ਸੁਣ ਪੁਕਾਰ।
ਸਾਚੀ ਸੁਣ ਪੁਕਾਰ, ਸਾਚੀ ਸੁਣ ਪੁਕਾਰ।
ਗੁਰ ਸਿੱਖ ਪੁਕਾਰ ਦੇ, ਗੁਰ ਸਿੱਖ ਪੁਕਾਰ ਦੇ।
ਗੁਰ ਸਿੱਖ ਪੁਕਾਰ ਦੇ, ਗੁਰ ਸਿੱਖ ਪੁਕਾਰ ਦੇ।
ਕਰ ਕਿਰਪਾ ਆਪ ਦਤਾਰ, ਕਰ ਕਿਰਪਾ ਆਪ ਦਤਾਰ।
ਕਿਰਪਾ ਆਪ ਦਤਾਰ, ਕਰ ਕਿਰਪਾ ਆਪ ਦਤਾਰ।
ਦੁਖ ਕਾਇਆ ਸਰਬ ਨਿਵਾਰ ਦੇ, ਦੁਖ ਕਾਇਆ ਸਰਬ ਨਿਵਾਰ ਦੇ।
ਦੁਖ ਕਾਇਆ ਸਰਬ ਨਿਵਾਰ ਦੇ, ਦੁਖ ਕਾਇਆ ਸਰਬ ਨਿਵਾਰ ਦੇ।
ਸੱਚ ਬਖਸ਼ ਚਰਨ ਪਿਆਰ, ਸੱਚ ਬਖਸ਼ ਚਰਨ ਪਿਆਰ।
ਸੱਚ ਬਖਸ਼ ਚਰਨ ਪਿਆਰ, ਸੱਚ ਬਖਸ਼ ਚਰਨ ਪਿਆਰ।
ਅੰਮ੍ਰਿਤ ਸਾਚੀ ਧਾਰ ਦੇ, ਅੰਮ੍ਰਿਤ ਸਾਚੀ ਧਾਰ ਦੇ।
ਅੰਮ੍ਰਿਤ ਸਾਚੀ ਧਾਰ ਦੇ, ਅੰਮ੍ਰਿਤ ਸਾਚੀ ਧਾਰ ਦੇ।
ਨਾ ਕੋਈ ਸਕੇ ਮਾਰ, ਨਾ ਕੋਈ ਸਕੇ ਮਾਰ।
ਕੋਈ ਸਕੇ ਮਾਰ, ਨਾ ਕੋਈ ਸਕੇ ਮਾਰ।
ਸਾਚੀ ਸ਼ਬਦ ਹੱਥ ਕਟਾਰ ਦੇ, ਸਾਚੀ ਸ਼ਬਦ ਹੱਥ ਕਟਾਰ ਦੇ।
ਸ਼ਬਦ ਹੱਥ ਕਟਾਰ ਦੇ, ਸਾਚੀ ਸ਼ਬਦ ਹੱਥ ਕਟਾਰ ਦੇ।
ਮਾਨਸ ਜਨਮ ਨ ਆਵੇ ਹਾਰ, ਮਾਨਸ ਜਨਮ ਨ ਆਵੇ ਹਾਰ।
ਮਾਨਸ ਜਨਮ ਨ ਆਵੇ ਹਾਰ, ਮਾਨਸ ਜਨਮ ਨ ਆਵੇ ਹਾਰ।
ਸੋਹੰਗ ਸਾਚਾ ਗਲ ਵਿੱਚ ਹਾਰ ਦੇ, ਸੋਹੰਗ ਸਾਚਾ ਗਲ ਵਿੱਚ ਹਾਰ ਦੇ।
ਸੋਹੰਗ ਸਾਚਾ ਗਲ ਵਿੱਚ ਹਾਰ ਦੇ, ਸੋਹੰਗ ਸਾਚਾ ਗਲ ਵਿੱਚ ਹਾਰ ਦੇ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਕਰ ਕਿਰਪਾ ਦਰ ਆਇਆ ਤਾਰ ਦੇ, ਕਰ ਕਿਰਪਾ ਦਰ ਆਇਆ ਤਾਰ ਦੇ।
ਕਰ ਕਿਰਪਾ ਦਰ ਆਇਆ ਤਾਰ ਦੇ, ਕਰ ਕਿਰਪਾ ਦਰ ਆਇਆ ਤਾਰ ਦੇ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।